ਬਹੁਤ ਵੱਡੀ ਖਬਰ ਆ, ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਲੰਮੇ ਸਮੇਂ ਦੇ ਲਈ ਕਹਿੰਦੇ ਜੀ ਡਿਬਰੂਗੜ੍ਹ ਨੂੰ ਚਾਲੇ ਪਾ ਦਿੱਤੇ ਨੇ। ਭਗਵੰਤ ਮਾਨ ਸਰਕਾਰ ਨੇ, ਵਿਜੀਲੈਂਸ ਬਿਊਰੋ ਨੇ ਪੰਜਾਬ ਦੇ ਇਸ ਤਸਕਰ ਨੂੰ ਕਹਿੰਦੇ ਜੀ ਹੁਣ ਡਿਬਰੂਗੜ੍ਹ ਦਾ ਰਾਹ ਦਿਖਾ ਦਿੱਤਾ ਹੈ। ਬਿਕਰਮ ਸਿੰਘ ਮਜੀਠੀਆ ਨੂੰ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਕਰਨ ਜਾ ਰਹੀ ਹੈ। ਚਾਲੇ ਕਿਵੇਂ ਪਾ ਦਿੱਤੇ ਨੇ, ਇਹ ਤੁਹਾਨੂੰ ਦਿਖਾਵਾਂਗੇ। ਔਰ ਉਸ ਤੋਂ ਪਹਿਲਾਂ ਬਲਤੇਜ ਪੰਨੂ ਬਲਤੇਜ ਪੰਨੂ ਬਿਕਰਮ ਸਿੰਘ ਮਜੀਠੀਆ ਬਾਰੇ ਕੱਲ ਵੀ ਦੇਖੋ ਲਾਈਵ ਹੋਏ ਸੀ ਸੋਸ਼ਲ ਮੀਡੀਆ ਦੇ ਉੱਤੇ, ਉਹਨਾਂ ਨੇ ਆਪਣੇ ਚੈਨਲ ਦੇ ਉੱਤੇ ਹਾਲਾਂਕਿ ਇੱਕ ਵੀਡੀਓ ਪਾ ਦਿੱਤੀ ਸੀ, ਜਿਹੜੀ ਕਿ ਬਿਕਰਮ ਸਿੰਘ ਮਜੀਠੀਆ ਦੀ ਪਟੀਸ਼ਨ ਯਾਨੀ ਉਹਨਾਂ ਦੀ ਰੱਦ ਹੋ ਚੁੱਕੀ ਸੀ, ਉਹਨਾਂ ਦੀ ਅਰਜ਼ੀ ਰੱਦ ਹੋ ਚੁੱਕੀ ਸੀ। ਔਰ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਲੰਮੇ ਟਾਈਮ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਵਿਜੀਲੈਂਸ ਬਿਊਰੋ, ਪੰਜਾਬ ਦੇ ਸਾਰੇ ਲੋਕਾਂ ਦੇ ਹਵਾਲੇ ਦੇ ਨਾਲ ਬਿਕਰਮ ਸਿੰਘ ਮਜੀਠੀਆ ਨੂੰ ਕਹਿੰਦੇ ਜੀ ਚੰਗੀ ਤਰ੍ਹਾਂ ਟੰਗ ਦਿੱਤਾ ਔਰ ਬਾਦਲਾਂ ਨੂੰ ਝਟਕੇ ਤੇ ਝਟਕਾ ਲੱਗ ਰਿਹਾ। ਬਿਕਰਮ ਸਿੰਘ ਮਜੀਠੀਆ ਨੂੰ ਇੱਕ ਪਾਸੇ ਛਡਾਉਣ ਦੀਆਂ ਬਹੁਤ ਜ਼ਿਆਦਾ ਕੋਸ਼ਿਸ਼ਾਂ ਬਾਦਲਾਂ ਬੰਨਿਓ, ਉਹਨਾਂ ਦੇ ਵਕੀਲਾਂ ਬੰਨਿਓ ਕੀਤੀਆਂ ਗਈਆਂ। ਬਹੁਤ ਸਾਰੇ ਕਰੋੜਾਂ ਖਰਬਾਂ ਰੁਪਏ ਕਹਿੰਦੇ ਜੀ ਇਹਦੇ ਵਿੱਚ ਇਹਨਾਂ ਦੇ ਫਜ਼ੂਲ ਹੋ ਗਏ ਨੇ, ਯਾਨੀ ਨਸ਼ਟ ਹੋ ਗਏ ਨੇ। ਬਿਕਰਮ ਸਿੰਘ ਮਜੀਠੀਆ ਨੂੰ ਕੋਈ ਵੀ ਰਾਹਤ ਨਹੀਂ ਮਿਲੀ ਸੀ, ਕਿਉਂਕਿ ਇਹਨਾਂ ਨੇ ਤਾਂ ਹਰ ਰੋਜ਼ ਯਤਨ ਇਹੀ ਕੀਤਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚੋਂ ਕਢਵਾ ਕੇ ਪੰਜਾਬ ਦੇ ਮੁੱਖ ਮੰਤਰੀ ਦੇ ਸਾਹਮਣੇ ਫੇਰ ਤੋਂ ਐ ਕਰਵਾਵਾਂਗੇ ਤੇ ਪੰਜਾਬ ਦੀ ਸਰਕਾਰ ਨੂੰ ਹਰ ਪਾਸਿਓਂ ਡੇਗਣ ਦਾ ਕੰਮ ਬਿਕਰਮ ਮਜੀਠੀਆ ਜਿਵੇਂ ਪਹਿਲਾਂ ਕਰਦਾ ਸੀ, ਉਵੇਂ ਹੀ ਫੇਰ ਤੋਂ ਕਰਨਾ ਸੀ। ਐਸੇ ਕਰਕੇ ਤਾਂ ਹਾਈ ਕੋਰਟ ਨੇ ਕੱਲ ਜ਼ਮਾਨਤ ਨਹੀਂ ਦਿੱਤੀ, ਹਾਲਾਂਕਿ ਉਹਦੀ ਅਰਜ਼ੀ ਹੈ ਜਿਹੜੀ ਉਹਨੂੰ ਰੱਦ ਕਰ ਦਿੱਤਾ ਸੀ। ਤਾਂ ਹੁਣ ਬਲਤੇਜ ਪੰਨੂ ਕੀ ਕਹਿ ਰਹੇ ਨੇ ਬਿਕਰਮ ਮਜੀਠੀਆ ਬਾਰੇ, ਆਪ ਹੀ ਸੁਣ ਲਓ, ਕਿਉਂਕਿ ਬਿਕਰਮ ਮਜੀਠੀਆ ਨੂੰ ਡਿਬਰੂਗੜ੍ਹ ਦਾ ਬਹੁਤ ਜ਼ਿਆਦਾ ਚਰਚਾ ਪਹਿਲਾਂ ਵੀ ਲੋਕਾਂ ਦੇ ਵਿੱਚ ਰਹੀ ਹੈ। ਲੋਕ ਕਹਿੰਦੇ ਸੀ, ਪੰਜਾਬ ਦਾ ਬੱਚਾ ਬੱਚਾ ਚਾਹੁੰਦਾ ਹਲੇ ਵੀ ਕਿ ਬਿਕਰਮ ਮਜੀਠੀਆ ਨੂੰ ਕਾਲੇ ਪਾਣੀ, ਕੋਈ ਕਹਿੰਦਾ ਫਾਂਸੀ ਲਾ ਦਿਓ ਤੇ ਕੋਈ ਕਹਿੰਦਾ ਸੀਗਾ ਜੀ ਡਿਬਰੂਗੜ੍ਹ ਭੇਜ ਦਿਓ। ਪਰ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਬਲਤੇਜ ਪੰਨੂ ਦਾ ਇੱਕ ਬਹੁਤ ਵੱਡਾ ਬਿਆਨ ਤੁਹਾਡੇ ਸਾਹਮਣੇ ਸੁਣਾਉਣ ਜਾ ਰਹੇ ਹਾਂ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਿਕਰਮ ਸਿੰਘ ਮਜੀਠੀਆ ਨੂੰ, ਜਿੱਥੇ ਕਿ ਸਾਡੇ ਕਈ ਨੌਜਵਾਨ ਪਹਿਲਾਂ ਮੈਂ ਕਈ ਵਾਰ ਦੱਸਿਆ ਕਿ ਜੇਲ੍ਹਾਂ ਦੇ ਵਿੱਚ ਡਿਬਰੂਗੜ੍ਹ ਦੇ ਵਿੱਚ ਬੰਦ ਨੇ, ਤਾਂ ਉਸੇ ਹੀ ਪ੍ਰਕਾਰ ਬਿਕਰਮ ਸਿੰਘ ਮਜੀਠੀਆ ਨੂੰ ਕਿਉਂ ਨਹੀਂ? ਕਿਉਂਕਿ ਬਹੁਤ ਵੱਡੀ ਤਸਕਰੀ ਬਿਕਰਮ ਮਜੀਠੀਆ ਨੇ ਪੰਜਾਬ ਦੇ ਵਿੱਚ ਕੀਤੀ ਹੈ। ਪੰਜਾਬ ਦੇ ਅੰਦਰ ਬਹੁਤ ਵੱਡੇ ਵੱਡੇ ਅਫਸਰਾਂ ਦੇ ਨਾਲ ਉਹਦੇ ਲਿੰਕ, ਜਿਹੜੇ ਕਿ ਹੁਣ ਫੜੇ ਵੀ ਜਾ ਰਹੇ ਨੇ, ਇਹ ਇਹਨਾਂ ਦੇ ਚਲਾਏ ਹੋਏ ਅਫਸਰ ਸੀ। ਔਰ ਅੱਜ ਬਿਕਰਮ ਮਜੀਠੀਆ ਨੂੰ ਅੰਮ੍ਰਿਤਪਾਲ ਦੀ ਤਰ੍ਹਾਂ ਕਹਿੰਦੇ ਜੀ ਬਿਕਰਮ ਮਜੀਠੀਆ ਨੂੰ ਵੀ ਡਿਬਰੂਗੜ੍ਹ ਦੇ ਵਿੱਚ ਵਿਜੀਲੈਂਸ ਬਿਊਰੋ ਲੈ ਚੱਲੀ ਹੈ। ਤਾਂ ਹੁਣ ਪਹਿਲਾਂ ਬਲਤੇਜ ਸਿੰਘ ਪੰਨੂ, ਇਹਨਾਂ ਦੇ ਹੀ ਲੀਡਰ ਨੇ ਆਮ ਆਦਮੀ ਪਾਰਟੀ ਦੇ, ਉਹ ਕੀ ਕਹਿੰਦੇ ਨੇ ਪਹਿਲਾਂ ਤਾਂ ਇਹ ਸੁਣ ਲਓ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਔਰ ਬਿਕਰਮ ਸਿੰਘ ਮਜੀਠੀਆ ਤੇ ਬੜੀ ਹੀ ਅਹਿਮ ਅਪਡੇਟ ਸੁਣੋ।
ਸੱਤ ਤੋਂ ਸਤਾਰਾਂ ਦੇ ਦੌਰਾਨ ਜਦੋਂ ਅਕਾਲੀ ਭਾਜਪਾ ਰਾਜ ਸੀ, ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਹੋਰੀ ਸਿਆਸਤ ਦੇ ਵਿੱਚ ਐਂਟਰ ਕਰਦੇ ਆ ਤੇ ਉਸ ਤੋਂ ਬਾਅਦ ਉਹਨਾਂ ਦਾ ਕੱਦ ਜਿਹੜਾ ਸਿਆਸੀ ਰੂਪ ਦੇ ਵਿੱਚ ਔਰ ਪੈਸੇ ਇਕੱਠੇ ਕਰਨ ਵਾਲੇ ਰੂਪ ਦੇ ਵਿੱਚ ਏਡਾ ਵੱਡਾ ਹੋ ਜਾਂਦਾ ਕਿ ਉਹ ਆਪੇ ਹੀ ਆਪਣੇ ਆਪ ਨੂੰ ਮਾਝੇ ਦਾ ਜਰਨੈਲ ਜਿਹੜਾ ਉਹ ਕਹਾਉਣ ਲੱਗ ਜਾਂਦੇ ਨੇ। ਬਹੁਤ ਸਾਰਾ ਕੁਝ ਤੁਸੀਂ ਪਿਛਲੇ ਹਫ਼ਤਿਆਂ ਦੇ ਦੌਰਾਨ, ਪਿਛਲੇ ਮਹੀਨਿਆਂ ਦੇ ਦੌਰਾਨ ਸੁਣਿਆ ਵੱਖ-ਵੱਖ ਲੋਕਾਂ ਤੋਂ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਮਾਝੇ ਦੇ ਖੇਤਰ ਦੇ ਵਿੱਚ ਕਿੰਨੇ ਲੋਕਾਂ ਦੇ ਸਿਆਸੀ ਕੈਰੀਅਰ ਤਬਾਹ ਕੀਤੇ, ਇਹਦੇ ਨਾਲ ਨਾਲ ਕਿੰਨੇ ਲੋਕਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਸੀ ਉਹਨਾਂ ਨੇ ਤਬਾਹ ਕੀਤੀਆਂ, ਕਿਉਂਕਿ ਪੰਜਾਬ ਦੇ ਵਿੱਚ ਚਿੱਟੇ ਦੀ ਆਮਦ ਜਿਹੜੀ ਹੈ ਉਹ ਇਸੇ ਹੀ ਸੱਤ ਤੋਂ ਸਤਾਰਾਂ ਦੇ ਰਾਜਕਾਲ ਦੇ ਦੌਰਾਨ ਆਉਂਦੀ ਹੈ। ਉਦੋਂ ਹੀ ਉਹਨਾਂ ਦੇ ਵਿਦੇਸ਼ੀ ਮਹਿਮਾਨ ਇੱਥੇ ਆ ਕੇ ਲਾਲ ਬੱਤੀ ਵਾਲੀਆਂ ਗੱਡੀਆਂ ਵਰਤਦੇ ਨੇ, ਜਿਪਸੀਆਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਨੇ ਤੇ ਉਹਨਾਂ ਦੀ ਸ਼ਮੂਲੀਅਤ ਕਿਸ ਕਾਰੋਬਾਰ ਦੇ ਵਿੱਚ ਹੁੰਦੀ ਹੈ, ਇਹਦੇ ਸੰਬੰਧੀ ਤੁਸੀਂ ਪਿਛਲੇ ਦਿਨਾਂ ਦੇ ਦੌਰਾਨ ਬਹੁਤ ਕੁਝ ਸੁਣਦੇ ਰਹੇ ਹੋ। ਬੇਸ਼ੱਕ ਕੁਝ ਲੋਕ ਇਹ ਕਹਿੰਦੇ ਨੇ ਕਿ ਇਹ ਕੇਸ ਡੀਏ ਦਾ ਹੈ। ਕੁਐਸਚਨ ਇਹਦੇ ਵਿੱਚ ਸਰਕਾਰ ਦਾ ਇਹ ਸੀ, ਵਿਜੀਲੈਂਸ ਵਿਭਾਗ ਦਾ ਇਹ ਸੀਗਾ ਕਿ ਇੰਨੇ ਪੈਸੇ ਆਏ ਕਿੱਥੋਂ? ਹਜ਼ਾਰਾਂ ਕਰੋੜ ਰੁਪਈਏ ਦੀਆਂ ਜਿਹੜੀਆਂ ਉਹ ਕੰਪਨੀਆਂ ਸੀਗੀਆਂ, ਸ਼ੈਲ ਕੰਪਨੀਆਂ, ਉਹਨਾਂ ਦੇ ਵਿੱਚ ਟ੍ਰਾਂਸਫਰ ਕੀਤੇ ਗਏ। ਹਮੇਸ਼ਾ ਇਹ ਕਿਹਾ ਜਾਂਦਾ ਸੀ, ਨਹੀਂ ਜੀ, ਇਹ ਕੰਪਨੀਆਂ ਉਹਨਾਂ ਦੇ ਨਾਲ ਰਿਲੇਟਡ ਨਹੀਂ ਗੀਆਂ। ਹੁਣ ਸਭ ਦੇ ਸਾਹਮਣੇ ਆ ਗਿਆ ਕਿਸ ਤਰੀਕੇ ਦੇ ਨਾਲ ਕਿਹੜੇ ਕਿਹੜੇ ਲੋਕ, ਕੋਈ ਪੰਜ ਕਰੋੜ ਰੁਪਈਆ ਦੇ ਰਿਹਾ, ਕੋਈ ਦਸ ਕਰੋੜ ਰੁਪਈਆ ਦੇ ਰਿਹਾ।
ਤਾਂ ਸੁਣ ਲਿਆ ਪੰਜਾਬ ਵਾਲਿਓ, ਚਿੱਟੇ ਦਾ ਮੇਨ ਮੁੱਦਾ ਸੀ ਨਾ ਜਿਹੜਾ ਪੰਜਾਬ ਦੇ ਅੰਦਰ ਕਹਿੰਦਾ ਸੀ ਨਾ ਇਹਨਾਂ ਦਾ ਪਰਿਵਾਰ ਕਿ ਭਾਈ ਸਾਡਾ ਬਿਕਰਮ ਸਿੰਘ ਮਜੀਠੀਆ ਚਿੱਟੇ ਦੀ ਤਸਕਰੀ ਨਹੀਂ ਕਰਦਾ ਔਰ ਨਾ ਹੀ ਸਾਡੇ ਪਰਿਵਾਰ ਦਾ ਕੋਈ ਨਸ਼ੇ ਪੱਤੇ ਦੇ ਵਿੱਚ ਹੱਥ ਹੈ। ਪਰ ਬਿਕਰਮ ਸਿੰਘ ਮਜੀਠੀਆ ਨਸ਼ਿਆਂ ਦਾ ਤਸਕਰ ਵੀ ਹੈ, ਉਹ ਚਾਹੇ ਚਿੱਟਾ ਕਹਿ ਲਓ, ਚਾਹੇ ਗੋਲੀਆਂ ਕਹਿ ਲਓ, ਚਾਹੇ ਕੈਪਸੂਲ ਕਹਿ ਲਓ, ਚਾਹੇ ਭੁੱਕੀ ਵੀ ਕਹਿ ਲਓ, ਕਿਉਂਕਿ ਭੁੱਕੀ ਦੇ ਟਰੱਕ ਭਰੇ ਹੋਏ ਭੋਲੇ ਦੇ ਨਾਲ ਜਦੋਂ ਫੜੇ ਗਏ ਸੀ ਨਾ, ਉਦੋਂ ਭੋਲੇ ਨੇ ਵੀ ਇਹੀ ਗੱਲ ਕਹੀ ਸੀ ਹਾਈ ਕੋਰਟ ਦੇ ਅੰਦਰ, ਸਾਡੇ ਹੀ ਪੰਜਾਬ ਤੇ ਹਰਿਆਣੇ ਦਾ ਹਾਈ ਕੋਰਟ ਹੈ ਜਿਹੜਾ, ਉਹਦੇ ਵਿੱਚ ਇਹ ਗੱਲ ਕਹੀ ਕਿ ਕਹਿੰਦਾ ਭਾਈ ਬਿਕਰਮ ਸਿੰਘ ਮਜੀਠੀਆ ਮੇਰੇ ਨਾਲ ਮੌਜੂਦ ਆ, ਮੇਰਾ ਸਾਥੀ ਹੈ, ਮੈਂ ਉਸ ਦੇ ਨਾਲ ਰਹਿਣਾ ਤੇ ਅਸੀਂ ਤਸਕਰੀ ਦੋਵੇਂ ਇਕੱਠੇ ਕਰਦੇ ਆ। ਸਾਡੇ ਪਹਿਲਾਂ ਮੂਹਰਲੀ ਗੱਡੀ ਦੇ ਵਿੱਚ ਸਰਕਾਰੀ ਬੱਤੀ ਵਾਲੀ ਗੱਡੀ ਜਿਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਬੈਠਦਾ ਔਰ ਉਸ ਤੋਂ ਬਾਅਦ ਸਾਡੇ ਭੁੱਕੀ ਦੇ ਭਰੇ ਹੋਏ ਟਰੱਕ ਪਿੱਛੇ ਚੱਲਦੇ ਨੇ, ਕੋਈ ਨਾਕਾ ਜਾਂ ਕੋਈ ਪੁਲਿਸ, ਕੋਈ ਮਹਿਕਮਾ ਸਾਨੂੰ ਨਹੀਂ ਰੋਕਦਾ। ਤਾਂ ਇਸ ਕਰਕੇ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਇਹ ਗੱਲਾਂ ਸਾਬਤ ਹੁੰਦੀਆਂ ਜਾ ਰਹੀਆਂ ਨੇ ਔਰ ਵਿਜੀਲੈਂਸ ਬਿਊਰੋ ਜਿਸ ਤਫਤੀਸ਼ ਦੇ ਨਾਲ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਸਕੰਜਾ ਕੱਸ ਰਹੀ ਹੈ ਤੇ ਉਹਦਾ ਸੱਚ ਆਖਰ ਜਿਹੜਾ ਕਾਲਾ ਚਿੱਠਾ ਸੀ ਉਹ ਸਾਹਮਣੇ ਲਿਆ ਰਹੀ ਹੈ। ਤਾਂ ਆਪਣੇ ਆਪ ਦੇ ਵਿੱਚ ਮਾਝੇ ਦਾ ਜਰਨੈਲ ਕਹਾਉਣ ਵਾਲਾ ਬਿਕਰਮ ਸਿੰਘ ਮਜੀਠੀਆ ਹੁਣ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਕਹਿੰਦੇ ਜੀ ਲੰਮੇ ਟਾਈਮ ਦੇ ਲਈ ਜਾ ਰਿਹਾ।
ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਕੱਲਾ ਕੋਈ ਇੱਕ ਬੰਦਾ ਨਹੀਂ ਜਾਂ ਕੋਈ ਇੱਕ ਮਾਂ ਨਹੀਂ, ਬਹੁਤ ਸਾਰੀਆਂ ਮਾਵਾਂ ਨੇ ਪੰਜਾਬ ਦੇ ਅੰਦਰ ਜਿਨ੍ਹਾਂ ਲੋਕਾਂ ਦੇ ਘਰ ਬਿਕਰਮ ਸਿੰਘ ਮਜੀਠੀਆ ਦੇ ਕਾਰਨ ਉਜੜੇ ਨੇ। ਐਸੇ ਕਰਕੇ ਉਹ ਬੰਦੇ ਨੂੰ ਸਰਾਫ ਲੱਗਿਆ ਹੋਇਆ, ਐਸੇ ਕਰਕੇ ਤਾਂ ਉਹਨੂੰ ਮਾਨਯੋਗ ਹਾਈ ਕੋਰਟ ਅਦਾਲਤ ਨੇ ਕੱਲ ਰਿਹਾਈ ਨਹੀਂ ਦਿੱਤੀ। ਉਹਨਾਂ ਨੇ ਇਹ ਗੱਲ ਕਹੀ ਕਿ ਕਹਿੰਦੇ ਜੇਕਰ ਬਿਕਰਮ ਸਿੰਘ ਮਜੀਠੀਆ ਨੂੰ ਅਸੀਂ ਛੱਡਦੇ ਵੀ ਹਾਂ, ਇਹਨੂੰ ਬੇਲ ਵੀ ਦੇ ਦਿੰਦੇ ਹਾਂ, ਤਾਂ ਬਾਹਰ ਜਾ ਕੇ ਜਿਸ ਤਰ੍ਹਾਂ ਦਾ ਪਹਿਲਾਂ ਉਹਦਾ ਰਵੱਈਆ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੇ ਅਕਸਰ ਵੇਖਿਆ, ਜਿਸ ਦਿਨ ਬਿਕਰਮ ਸਿੰਘ ਮਜੀਠੀਆ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗ੍ਰਿਫਤਾਰੀ ਕਰਵਾਉਂਦੇ ਨੇ, ਉਸ ਦਿਨ ਆਪਣੇ ਘਰ ਦੇ ਵਿੱਚ ਆਪਣੇ ਸਮਰਥਕਾਂ ਨੂੰ ਭੜਕਾਉਣ ਦਾ ਇੱਕ ਬਹੁਤ ਵੱਡਾ ਜ਼ਿੰਮੇਵਾਰੀ ਉਹਨਾਂ ਦੇ ਉੱਤੇ ਗਈ ਸੀ। ਕਹਿੰਦੇ ਜੀ ਇਹਨੇ ਆਪਣੇ ਸਮਰਥਕ ਭੜਕਾ ਦਿੱਤੇ ਸੀ ਕਿ ਵਿਜੀਲੈਂਸ ਬਿਊਰੋ ਦੇ ਅਫਸਰਾਂ ਦੇ ਉੱਤੇ ਹਮਲਾ ਕਰ ਦੇਣ। ਇਸ ਕਰਕੇ ਉਹਦਾ ਰਵੱਈਆ ਵੀਡੀਓ ਦੇ ਅੰਦਰ ਹਾਈ ਕੋਰਟ ਮਾਨਯੋਗ ਅਦਾਲਤ ਨੇ ਵੀ ਦੇਖਿਆ, ਉਸੇ ਕਰਕੇ ਤਾਂ ਉਹਨੂੰ ਕੱਲ ਰਿਹਾਈ ਨਹੀਂ ਮਿਲੀ। ਉਹ ਕਹਿੰਦੇ ਜੀ ਬਾਹਰ ਜਾ ਕੇ ਇਹ ਆਪਣੇ ਜਿਹੜੇ ਗਵਾਹ ਨੇ ਉਹਨਾਂ ਨੂੰ ਧਮਕਾ ਸਕਦਾ। ਤਾਂ ਇਸ ਕਰਕੇ ਇਹਨਾਂ ਦਾ ਗੁੰਡਾਗਰਦੀ ਦੇ ਵਿੱਚ ਲਿਸਟਡ ਜਿਹੜਾ ਕਿ ਨਾਮ ਹੈ ਉਹ ਪਹਿਲੇ ਨੰਬਰ ਦੇ ਉੱਤੇ ਆ ਗਿਆ, ਚਾਹੇ ਬਾਦਲ ਨੇ ਚਾਹੇ ਬਿਕਰਮ ਸਿੰਘ ਮਜੀਠੀਆ। ਦੇਖੋ, ਬੋਲਣ ਦੇ ਵਿੱਚ ਕੋਈ ਝਿਜਕਣਾ ਨਹੀਂ ਚਾਹੀਦਾ, ਜਦੋਂ ਕਿ ਸਾਡੇ ਅੱਖਾਂ ਦੇ ਸਾਹਮਣੇ ਗੁੰਡਾਗਰਦੀ ਹੋਈ ਹੈ, ਪੰਜਾਬ ਦੀ ਸਿੱਖ ਕੌਮ ਦੇ ਨਾਲ ਘਾਣ ਹੋਇਆ, ਪੰਜਾਬ ਦੇ ਵਿੱਚ ਉਹਨਾਂ ਨੇ ਗੋਲੀਆਂ ਚਲਵਾਈਆਂ ਨੇ, ਨਾਮ ਜਪਦੀਆਂ ਸੰਗਤਾਂ ਤੇ ਚਲਵਾਈਆਂ ਨੇ। ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦਾ ਜੀਜਾ ਸੁਖਬੀਰ ਸਿੰਘ ਬਾਦਲ, ਉਹਦਾ ਗਾਹਾਂ ਪਿਓ ਪ੍ਰਕਾਸ਼ ਸਿੰਘ ਬਾਦਲ ਕਈ ਵਾਰ ਮਾਫੀਆਂ ਮੰਗ ਚੁੱਕੇ ਅਕਾਲ ਤਖਤ ਸਾਹਿਬ ਤੇ, ਤੇ ਫਿਰ ਇਸ ਗੱਲ ਨੂੰ ਪੰਜਾਬ ਭੁੱਲ ਕਿਵੇਂ ਸਕਦਾ? ਇਸ ਗੱਲ ਨੂੰ ਵੀ ਤਾਂ ਚੇਤੇ ਰੱਖਦੇ ਆ ਨਾ ਲੋਕ। ਐਸੇ ਕਰਕੇ ਭਾਈ ਪੰਜਾਬ ਦੇ ਵਿੱਚ ਨਾ ਕਦੇ ਇਹਨਾਂ ਦੀ ਸਰਕਾਰ ਆਉਣੀ ਹੈ। ਹਾਲਾਂਕਿ ਸੁਖਬੀਰ ਸਿੰਘ ਬਾਦਲ ਯਤਨ ਬਹੁਤ ਕਰ ਰਹੇ ਨੇ ਵਿਚਾਰੇ, ਪਤਾ ਨਹੀਂ ਕੀ ਕੁਝ ਖਾ ਕੇ, ਯਾਨੀ ਭਾਸ਼ਣ ਦਿੰਦੇ ਆ ਨਾ ਜਦੋਂ, ਉਦੋਂ ਬੜੀਆਂ ਕਾਮੇਡੀ ਗੱਲਾਂ ਵੀ ਕਰ ਜਾਂਦੇ ਆ, ਭੁੱਲ ਵੀ ਜਾਂਦੇ ਨੇ, ਬਹੁਤ ਸਾਰੀਆਂ ਲੋਕ ਉਹਦੇ ਤੇ ਫਨੀ ਵੀਡੀਓ ਬਣਾ ਦਿੰਦੇ ਨੇ। ਸੁਖਬੀਰ ਸਿੰਘ ਬਾਦਲ ਅੱਜ ਕੱਲ ਮਜ਼ਾਕ ਬਣੇ ਹੋਏ ਨੇ। ਕਿਉਂ ਬਣੇ ਨੇ? ਇਹਨਾਂ ਨੂੰ ਦਰਅਸਲ ਦੇ ਵਿੱਚ ਸਾਡੇ ਪੰਜਾਬ ਦੀ ਧਰਤੀ, ਸਾਡੇ ਪੰਜਾਬ ਦੀ ਕੌਮ ਤੇ ਸਾਡੇ ਪੰਜਾਬ ਦੀ ਨੌਜਵਾਨੀ ਦਾ ਸਰਾਫ ਲੱਗਿਆ। ਤੁਹਾਡਾ ਇਹਨਾਂ ਗੱਲਾਂ ਦੇ ਉੱਤੇ ਕੀ ਕਹਿਣਾ, ਲਾਈਕ ਜ਼ਰੂਰ ਕਰ ਦੇਣਾ ਔਰ ਵੀਡੀਓ ਨੂੰ ਸ਼ੇਅਰ ਕਰ ਦੇਣਾ। ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।